ਪਛਾਣਦਾ ਵੀ ਨਹੀਂ। ਫਿਰ ਉਹ ਸਤਿਗੁਰਾਂ ਦੇ ਪੈਰੀ ਪੈ ਕੇ ਸਤਿਗੁਰਾਂ ਨੂੰ ਕਿਸ਼ਤੀ ਵਿੱਚ ਚੜਾਉਂਦਾ ਹੈ। ਫਿਰ ਸਤਿਗੁਰੂ ਜੀ ਜਦੋਂ ਕਿਸ਼ਤੀ ਵਿੱਚ ਬੈਠੇ ਤਾਂ ਉਹ ਕੰਢੇ ਨਹੀਂ ਲਗਾ ਰਿਹਾ ਕਿਸ਼ਤੀ ਨੂੰ, ਕਿਸ਼ਤੀ ਦੇ ਚੱਕਰ ਲਗ- ਲਗਾਈ ਜਾ ਰਿਹਾ ਦਰਿਆ ਦੇ ਵਿੱਚ। ਔਰ ਸਤਿਗੁਰੂ ਜੀ ਕਹਿੰਦੇ, ਸੈਦੇ, ਵੀ ਸਾਨੂੰ ਤੁਸੀਂ ਕੰਢੇ ਤੇ ਤਾਂ ਲਾਓ। ਕਹਿੰਦੇ, ਸਤਿਗੁਰੂ ਜੀ, ਹੁਣ ਤੁਸੀਂ ਮਸਾਂ ਹੀ ਆਏ ਹੋ, ਫਿਰ ਪਤਾ ਨਹੀਂ ਕਦੋਂ ਆਓਗੇ। ਇਸ ਕਰਕੇ ਸਤਿਗੁਰੂ ਜੀ, ਮੇਰੀਆਂ ਅੱਖਾਂ ਨਹੀਂ ਰੱਜੀਆਂ। ਸਤਿਗੁਰੂ ਜੀ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ, ਜਦ ਤੂੰ ਸਾਨੂੰ ਯਾਦ ਕਰੇਗਾ, ਅਸੀਂ ਜਦੇ ਉਦੋਂ ਹੀ ਹਾਜ਼ਰ ਹੋ ਜਾਵਾਂਗੇ। ਫਿਰ ਸਤਿਗੁਰੂ ਜੀ ਨੂੰ ਕੰਢੇ ਤੇ ਲਗਾ ਕੇ ਜਦ ਸਤਿਗੁਰੂ ਜੀ ਉਹਨਾਂ ਨੂੰ ਕਿਰਾਇਆ ਦੇਣ ਲੱਗੇ ਨਾ, ਤਾਂ ਸੈਦਾ ਮਲਾਹ ਕਹਿੰਦਾ ਕਿ ਸਤਿਗੁਰੂ ਜੀ, ਤੁਸੀਂ ਅਗਲੇ ਜਾਣੀ ਭਵ ਸਾਗਰ ਦੇ ਮਲਾਹ ਹੋ, ਮੈਂ ਇੱਥੇ ਦਾ ਮਲਾਹ, ਮੈਂ ਤੁਹਾਨੂੰ ਇੱਥੋਂ ਪਾਰ ਲੰਘਾਇਆ, ਤੁਸੀਂ ਅੱਗੇ ਪਾਰ ਮੈਨੂੰ ਲੰਘਾਇਓ। ਸਤਿਗੁਰੂ ਜੀ, ਜਿੱਥੇ ਗੁਰਦੁਆਰਾ ਭੰਬੋਰ ਸਾਹਿਬ ਸ਼ੋ- ਸੁਸ਼ੋਭਿਤ ਹੈ, ਇਹ ਰਾਜਾ ਰਤਨ ਚੰਦ ਜੀ ਦਾ ਘਰ ਹੁੰਦਾ ਸੀਗਾ, ਮਹਿਲ ਹੁੰਦਾ ਸੀ, ਉੱਥੇ ਅੱਜ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇੱਥੇ ਸਤਿਗੁਰਾਂ ਨੇ chaupai Sahib ਦਾ ਉਚਾਰਨ ਕੀਤਾ, ਜੋ ਕਿ ਪੰਜ ਬਾਣੀਆਂ ਵਿੱਚ ਸ਼ਾਮਲ ਹੈ ਜੀ।